ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਬਾਈ ਗੁਰਦਿੱਤ ਕੋਲ ਪਹੁੰਚੇ ਆ। ਤਿੰਨ ਐਨੀਮਲ ਬਾਈ ਦੇ ਸੇਲ ਆ, ਦੋ ਤਾਜੇ ਸੂਏ, ਇੱਕ ਗੱਭਣ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੇਕਾ, ਜ਼ਿਲ੍ਹਾ ਮੋਗਾ ਵੀਰੇ, ਤਹਿਸੀਲ ਵੀ ਆਪਾਂ ਨੂੰ ਮੋਗਾ ਹੀ ਪੈਂਦੀ ਹੈ ਬਾਈ।
ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਜੀ ਪਚਵੰਜਾ ਛੇ ਸੌ ਤਰੇਹਠ ਆਪਣਾ।
ਠੀਕ ਹੈ ਜੀ। ਤਿੰਨ ਐਨੀਮਲ ਸੇਲ ਆ ਜੀ ਅੱਜ?
ਹਾਂ ਬਾਈ। ਤਿੰਨ।
ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਦੂਜਾ ਸੂਆ ਏ, ਅੱਜ ਸੁਬਾਹ ਲਈ ਆ ਤੇ ਸੁਬਾਹ ਆਉਣ ਸਾਰ ਹੀ ਆਪਣੇ ਘਰੇ ਸੂ ਪਈ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆ ਤੇਰੇ ਆਉਣ ਤੋਂ ਪਹਿਲਾਂ ਮਿੰਟ ਪੰਜ ਜੇਰ ਪੈ ਕੇ ਹਟੀ ਆ, ਸਾਰੇ ਬੱਠਲ 'ਚ ਜੇਰ ਪਈ ਆ।
ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਗਈ। ਬੱਚਾ ਕੀ ਦਿੱਤਾ ਬਾਈ?
ਮਗਰ ਵੱਛੀ ਆ ਵੀਰੇ, ਬਹੁਤ ਚੰਗੀ ਵੱਛੀ ਆ, ਵੱਛੀ ਦਾ ਕੋਈ ਅੰਤ ਨਹੀਂ।
ਕਿਹੜੇ ਸੀਮਨ ਦੀ ਪਤਾ ਬਾਈ ਕੋਈ?
ਸੀਮਨ ਬਾਈ ਪੁੱਛਿਆ ਨੀਗਾ ਕਿਹੜੇ ਦੀ, ਐਵੇਂ ਆਪਾਂ ਝੂਠ ਮਾਰੀ ਅੱਗੇ, ਪਰ ਹੈ ਬਹੁਤ ਚੰਗੇ ਸੀਮਨ ਦੀ ਆ।
ਠੀਕ ਹੈ, ਚੰਗੇ ਸੀਮਨ ਦੀ ਹੈ ਜੀ। ਬਾਕੀ ਬਾਕੀ ਤੁਸੀਂ ਦੇਖ ਸਕਦੇ ਹੋ ਵੱਛੀ ਬਹੁਤ ਸੋਹਣੀ ਆ, ਮਗਰ ਆਪ ਵੀ ਚੰਗੀ ਆ। ਤੇ ਬੌਲਾ ਤਾਂ ਕੱਢਿਆ ਨਹੀਂ ਹੋਣਾ ਬਾਈ ਹਜੇ?
ਬੋਲਾ ਬਾਈ ਕੱਢਿਆ ਏ, ਦੋ ਢਾਈ ਲੀਟਰ ਕੱਢਿਆ ਏ।
ਠੀਕ ਹੈ, ਕਿੰਨਾ ਕੱਢ ਲਿਆ?
ਇਹ ਗਾਂ ਨੂੰ ਇੱਕ ਪਿਆਤਾ ਸੀ, ਜੇਰ ਪੈਣ ਤੋਂ ਪਹਿਲਾਂ ਹੀ ਕੱਢਤਾ ਸੀ। ਵੱਛੀ ਰਜਾਈ ਵੀ ਆ, ਵੱਛੀ ਵੇਖ ਲਓ, ਚੁੰਗ ਦੀ ਰਜਾਈ ਵੀ ਆ, ਕੋਈ ਚੱਕਰ ਵਾਲੀ ਗੱਲ।
ਠੀਕ ਹੈ ਜੀ, ਦੋ ਢਾਈ ਕਿਲੋ ਬੌਲਾ ਕੱਢ ਲਿਆ।
ਹਾਂ ਹਾਂ ਹਾਂ।
ਤੇ ਕਿੰਨਾ ਕੁ ਦੇ ਦੂ ਬਾਈ ਦੁੱਧ?
ਦੁੱਧ ਬਾਈ ਜਿਹਤੋਂ ਲਈ ਆ ਉਹਨਾਂ ਨੇ ਸੋਲਾਂ ਲੀਟਰ ਪਲੂਨ ਦਾ ਦੱਸਿਆ ਵੀ ਚੋਇਆ ਵਾ ਆਪਣਾ।
ਠੀਕ ਹੈ ਜੀ। ਐਚ ਆਰ ਪਲੱਸ ਤਾਂ ਜਾਊਗੀ।
ਪਲੱਸ ਉਹ ਬਾਕੀ ਬਈ ਰੰਗ ਰੂਪ ਵਾਲੀ ਗਾਂ ਯਾਰ, ਇਹਨੇ ਨਾ ਦਿੱਤਾ ਦੇਣਾ ਵੀ ਕਿਹੜੀ ਨੀ ਆ, ਥਣ ਬਾਹਲਾ ਚੰਗਾ ਲੱਗਾ ਗਾਂ ਨੂੰ।
ਠੀਕ, ਥਣ ਬਹੁਤ ਚੰਗਾ ਲੱਗਾ, ਤੋਰ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਹੋਈ ਆ, ਤੜਕੇ ਸੂਈ ਆ, ਵੱਛੀ ਨੂੰ ਜਨਮ ਦਿੱਤਾ ਜੀ ਇਹਨੇ। ਵੱਛੀ ਬਹੁਤ ਸੋਹਣੀ ਫੁੱਲ ਜਾਤ ਬਰੀਡ ਵਾਲੀ ਵੱਛੀ ਆ ਤੇ ਜੀਰ ਜੂਰ ਪ੍ਰੋਪਰ ਡਨ ਆ ਜੀ। ਦੋ ਢਾਈ ਕਿਲੋ ਬਾਈ ਦਸ ਦਾ ਬੌਲਾ ਕੱਢ ਲਿਆ ਸੀ, ਕੁਛ ਬੱਚੇ ਨੂੰ ਚੰਗਾਤਾ ਜੀ। ਹਵਾਨਾ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕੀਤਾ, ਪੂਰਾ ਠੋਸ ਹਵਾਨਾ। ਬਾਕੀ ਰੰਗ ਰੂਪ ਦੀ ਆਪ ਵੀ ਚੰਗੀ ਆ ਜੀ ਤੇ ਮਗਰ ਵੱਛੀ ਵੀ ਚੰਗੀ ਆ। ਥਣ ਬਹੁਤ ਚੰਗਾ ਲੱਗਿਆ ਜੀ, ਹੱਥੀ ਚਵਾਈ ਵਾਲਾ ਐਨ ਗਿੱਠ ਵਾਂਗੂ ਵੱਛੀ ਤੇ ਲੱਗੇ ਵੇ ਆ। ਤੇ ਬਾਈ ਥਣਾਂ ਦੀ ਜਮਾ ਓਕੇ ਆ ਜੀ।
ਥਣ ਦਾ ਤਾਂ ਕੋਈ ਅੰਤ ਹੀ ਹੈ ਨਹੀਂ ਵੀਰੇ। ਵੀਰੇ ਓਕੇ ਆ, ਕੋਈ ਇੱਕ ਸੌ ਇੱਕ ਨੰਬਰ ਧਾਰ ਆ,
ਲਓ ਜੀ, ਗੰਨੇ ਵਰਗੀ ਧਾਰ ਪੈਂਦੀ ਆ, ਥਣਾਂ ਦੀ ਪ੍ਰੋਪਰ ਓਕੇ ਹੋਊਗੀ, ਕੋਈ ਭੂਰ ਛਿੱਟਾ ਨਹੀਂ। ਬਾਕੀ ਫੇਸ ਕੁਆਲਿਟੀ ਸੋਹਣੀ ਆ।
ਕੋਈ ਉਹੋ ਜਿਹਾ ਕੰਮ ਨਹੀਂ।
ਪਿਛਲੇ ਸੂਏ ਮਾਲਕਾਂ ਨੇ ਦੱਸਿਆ ਕਿ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਹੈ ਯਾਰ, ਪਲੱਸ ਦੀ ਉਮੀਦ ਆ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ ਜੀ। ਜਾਂ
ਬਾਕੀ ਬਈ ਰੰਗ ਰੁੰਗ ਬਹੁਤ ਚੰਗਾ ਵੈੜ ਦਾ।
ਆਪ ਵੀ ਜਾਤ ਚ ਪੈਂਦੀ ਹੈ ਤੇ ਮਗਰ ਵੱਛੀ ਵੀ ਫੁੱਲ ਜਾਤ ਵਾਲੀ ਆ। ਇੱਧਰਲੀ ਸਾਈਡ ਤੋਂ ਥਣ ਚੈੱਕ ਕਰ ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਵਾ ਜੀ, ਪੂਰਾ ਮਾਝਾ ਦਾ ਥਣ ਆ ਜੀ, ਹੱਥੀ ਚਵਾਈ ਵਾਲਾ। ਬਾਕੀ ਥਣਾਂ ਦੀ ਪ੍ਰੋਪਰ ਓਕੇ ਹੋਊਗੀ।
ਚਵਾਈ ਦਾ ਬਈ ਯਾਰ ਆਪਾਂ ਮਾੜਾ ਪਸ਼ੂ ਲੈਂਦੇ ਹੀ ਨਹੀਂ, ਗਾਂਆਂ ਰੋਜ਼ ਹੀ ਆਉਂਦੀਆਂ, ਚਵਾਈ ਦਾ ਮਾੜਾ ਤਾਂ ਆਪਾਂ ਲੈਂਦੇ ਨਹੀਂ ਪਸ਼ੂ।
ਠੀਕ ਹੈ ਜੀ। ਥਣਾਂ ਥੁਣਾਂ ਦੀਆਂ ਓਕੇ ਹੋਣਗੀਆਂ ਜਮਾ।
ਓਕੇ ਹੋਣਗੀਆਂ ਜਿਹੜੀ ਨੂੰ
ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਆਉਂਦਾ, ਥਣਾਂ ਵੱਲੋਂ ਬੇਫਿਕਰ ਹੋ ਕੇ ਆ ਜਾਵੇ।
ਯਾਰ ਜੇ ਥਣੋਂ ਗਾਂ ਕੋਈ ਗਲਤ ਕਹਿ ਦੇ ਵੀ ਇੱਥੇ ਆ ਕੇ ਕਿਰਾਇਆ ਗੱਡੀ ਦੇ ਆ ਜੇ ਮੋਟਰਸਾਈਕਲ ਸਾਰਾ ਵਾਪਸ ਹੋਊ।
ਠੀਕ ਹੈ ਜੀ, ਥਣਾਂ ਦੀ ਪ੍ਰੋਪਰ ਤਸੱਲੀ ਹੋਊਗੀ।
ਗੱਲ ਮੁੱਕ ਗਈ। ਹਾਂ,
ਮੁੱਲ ਬਾਈ ਇਹਦਾ ਜਾਇਜ਼ ਆ।
ਮੁੱਲ ਨਹੀਂ ਬਈ ਆਪਾਂ ਕਰਦੇ ਹੁੰਦੇ, ਆਪਾਂ ਜਾਇਜ਼ ਹੀ ਕਰਨਾ ਲੈਣਾ ਹੁੰਦਾ। ਮੁੱਲ ਕਰਾਉਣ ਨੂੰ ਭਲਾ ਛਿਆਲੀ ਹਜ਼ਾਰ ਮੰਗਾਲਾ ਮੰਗਾਉਂਦੀ ਆ ਗਾਂ, ਪਰ ਇਕਤਾਲੀ ਹਜ਼ਾਰ ਰੁਪਈਆ ਲੈਣਾ, ਸਿਰਫ ਸੌ ਰੁਪਈਆ ਛੋੜ ਹੋਣੀ, ਕੋਈ ਐਂ ਨਾ ਕਹਦੇ ਵੀ ਚਾਲੀ ਵੀ ਨਹੀਂ ਹੋਣਾ, ਇਕਤਾਲੀ ਦੀ ਵੀ ਹੋਣੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਮੁੱਲ ਬਿਲਕੁਲ ਜਾਇਜ਼ ਕੀਤਾ ਬਾਈ ਨੇ, ਹੈ ਵੀ ਬਾਈ ਕਹਿੰਦਾ ਫਿਕਸ ਜਾਈ ਆ, ਕੱਲੀ ਛੋੜ ਹੋਊਗੀ ਇਕਤਾਲੀ ਹਜ਼ਾਰ ਚੋਂ ਤੇ ਕੋਈ ਬਾਲਾ ਵੀ ਨਹੀਂ ਇੰਨਾ ਮੁੱਲ।
ਸੋਲਾਂ ਸਤਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ, ਕਿਉਂਕਿ ਬਾਡੀ ਸਟਰਕਚਰ ਵੀ ਚੰਗਾ ਤੇ ਹਵਾਨਾ ਵੀ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ ਆ। ਬਿਲਕੁਲ ਜਾਇਜ਼ ਮੁੱਲ ਆ। ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ। ਗੰਨੇ ਵਰਗੀ ਧਾਰ ਆ ਜੀ, ਚਵਾਈ ਦੀ ਇੱਕ ਨੰਬਰ ਆ ਜੀ।
ਚਵਾਈ ਵੱਲੋਂ ਤਾਂ ਯਾਰ ਬੇਚੈਨ ਜੀ।
ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਸੂਣ ਵਾਲੀ ਆ ਬਾਈ।
ਕਿੰਨੇ ਕੁ ਦਿਨ ਲੈ ਜੂ ਬਾਈ?
ਇਹਦੇ ਹਜੇ ਦਸ ਦਿਨ ਪਏ ਵੀਰੇ।
ਠੀਕ ਹੈ ਜੀ। ਕਿੰਨਵੇਂ ਸੂਏ ਸੂਣਾ ਜੀ ਇਹਨੇ?
ਇਹ ਬਾਈ ਪਿੰਡੋਂ ਲਈ ਆ ਗਾਂ, ਆਪਾਂ ਆਪਣੇ ਕੋਠਿਆਂ ਚੋਂ ਲਈ ਆ, ਆਪਣਾ ਚੜਿੱਕ ਦੇ ਕੋਠਿਆਂ 'ਚ ਘਰ ਆ ਗਿਆ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਪਿੰਡੋਂ ਲਈ ਆ, ਦੁੱਧ ਦਿੱਤਾ ਇਹਨੇ ਸੋਲਾਂ ਸਤਾਰਾਂ ਕਿਲੋ। ਕਹਿ ਹਾਂ ਕਹਿਣ ਨੂੰ ਭਲਾ ਦੂਜੇ ਘਵਾਲਾ, ਪਰ ਰੀਜਨਲ ਤੀਜਾ ਸੂਆ ਗਾਂ ਏ।
ਪਿਛਲੇ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਮੁੱਲ ਬਿਲਕੁਲ ਜਾਇਜ਼ ਜਿਹੜਾ ਲੈਣਾ ਹਾਂ ਨਾਲ ਆ, ਸਾਢੇ ਛੱਤੀ ਹਜ਼ਾਰ ਦੀ ਹੋਣੀ ਆ, ਸੌ ਰੁਪਈਆ ਵਿੱਚੋਂ ਛੋੜ ਹੋਣੀ ਕੱਲੀ ਸਾਢੇ ਛੱਤੀ ਚ।
ਠੀਕ ਹੈ ਜੀ।
ਹਾਂ, ਆਈਓ ਬਹਿ ਜਾ,
ਤੋਰ ਕੇ ਦਿਖਾ ਦੀ ਵੀਰ। ਹਜੇ ਲਗਭਗ ਲੈ ਜੂ ਦਸ ਦਿਨਾਂ ਦੇ।
ਦਸਾਂ ਦਿਨਾਂ ਦੀ ਕੱਚੀ ਆ ਵੀਰ।
ਠੀਕ ਹੈ ਜੀ। ਥਣ ਇਹਦਾ ਵੀ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ, ਕੋਈ ਛੋਟਾ ਥਣ ਨੀਗਾ। ਬਾਕੀ ਗਿੱਠ ਵਾਂਗੂ ਵਿੱਥੀ ਤੇ ਆ। ਲਗਭਗ ਦਸਾਂ ਦਿਨਾਂ ਦੀ ਕੱਚੀ ਆ। ਬਾਈ ਕਹਿੰਦਾ ਸੂਆ ਜਿਹਨੂੰ ਮੈਂ ਮਰਜ਼ੀ ਕਹਿ ਲਓ, ਮਾਲਕਾਂ ਨੇ ਦੂਜਾ ਕਿਹਾ ਪਰ ਆਪਾਂ ਤੀਜਾ ਕਹਿ ਕੇ ਦੇਣੀ ਆ। ਬਾਕੀ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਹੁੰਦੀ। ਵਾਲਟਿੱਲਾ ਹਵਾਨੇ 'ਚ ਬਹੁਤ ਨੇ, ਦੇਖ ਸਕਦੇ ਹੋ ਤੁਸੀਂ, ਸਾਰੀਆਂ ਵਾਲਟਿੱਲਾਂ ਕੱਢ ਕੇ ਦਿੰਦਾ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ।
ਲੈ ਵੀਰ,
ਦੇਖ ਸਕਦੇ ਹੋ, ਚਾਹੇ ਜਵਾਕ ਚੋਈ ਜਾਣ। ਥਣਾ ਥੁਣਾ ਦੀ ਇਹ ਵੀ ਤੁਹਾਨੂੰ ਓਕੇ ਮਿਲੂਗੀ, ਬੇਫਿਕਰ ਹੋ ਕੇ ਆ ਜਾਓ।
ਜਾਤ ਫੁੱਲ ਆ ਵੀਰ।
ਫੇਸ ਕੁਆਲਿਟੀ ਚੈੱਕ ਕਰ ਲਓ, ਥੋੜੀ ਕ੍ਰੋਸ 'ਚ ਪੈਂਦੀ ਹੈ ਨਾ ਬਾਈ।
ਹਾਂ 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 ਹਾਂ,
ਬਾਕੀ ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਹੈ, ਕ੍ਰੋਸ 'ਚ ਪੈਂਦੀ ਹੈ, ਠੰਡ ਗਰਮੀ ਵੀ ਘੱਟ ਮਨਾਉਂਦੀ ਆ।
ਆਈਂ ਬਹਿ ਜਾ।
ਤੇ ਕਿੰਨਾ ਕੁ ਦੇ ਦੂ ਬਾਈ ਦੁੱਧ?
ਦੁੱਧ ਬਈ ਸੋਲਾਂ ਲੀਟਰ ਚਵਾਇਆ ਵਾ ਗਾਂ।
ਠੀਕ ਹੈ ਜੀ, ਸੋਲਾਂ ਸਤਾਰਾਂ ਦਾ ਦੇਊਗੀ, ਬਾਕੀ ਸੇਵਾ ਦਾ ਜੀ।
ਹਾਂ ਹਾਂ,
ਸੋਲਾਂ ਸਤਾਰਾਂ ਮਾਲਕਾਂ ਨੇ ਦੱਸਿਆ, ਬਾਈ ਕਹਿੰਦਾ ਇੰਨਾ ਕੁ ਤਾਂ ਚਵਾਊਗੀ, ਬਾਕੀ ਸੇਵਾ ਦਾ। ਜੇ ਕਿਸੇ ਵੀਰ ਦੀ ਸੇਵਾ ਵੱਧ ਹੋਈ ਤਾਂ ਪਲੱਸ ਵੀ ਲੈ ਲੂਗਾ। ਛੱਤੀ ਹਜ਼ਾਰ ਮੁੱਲ ਕੀਤਾ ਸੀ ਬਾਈ, ਸਾਢੇ ਛੱਤੀ ਹਜ਼ਾਰ ਬਾਈ ਮੁੱਲ ਕਰਦੇ, ਬਿਲਕੁਲ ਫਿਕਸ ਮੁੱਲ ਆ।
ਸਾਢੇ ਛੱਤੀ ਦੀ।
ਬਾਕੀ ਗੱਲਾਂ ਛੋੜ ਛੱਪਾ ਹੀ ਹੋਊਗਾ ਉਹਦੇ ਚੋਂ। ਜਿਹੜੇ ਵੀਰ ਨੂੰ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਤਿੰਨ ਨੰਬਰ ਐਚ ਐਫ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਹੁਣੇ ਲਾਈ ਆ ਆਪਾਂ ਤੇਰੇ ਬੈਠੇ ਤੋਂ, ਗੱਡੀ ਦਾ ਡਰਾਈਵਰ ਵੀ ਖੜਾ ਹਜੇ।
ਹਾਂਜੀ, ਸਹੀ ਗੱਲ ਹੈ ਜੀ।
ਇਹ ਬਿਲਾਸਪੁਰ ਤੋਂ ਲਈ ਵੀ ਆ ਵੀਰੇ, ਤੜਕੇ ਸਾਢੇ ਅੱਠ ਵਜੇ ਦੀ ਗਾਂ ਆਪਾਂ ਜਾ ਕੇ ਆਪ ਚੋਈ ਆ ਖੁਦ।
ਠੀਕ ਆ ਜੀ,
ਹਾਂ, ਛੇਵਾਂ ਦਿਨ ਸੂਈ ਨੂੰ ਆ, ਬੋਲਾ ਰੱਖ ਲੈ, ਦੁੱਧ ਰੱਖ ਲੈ, ਅਗਲਾ ਕੁਛ ਮਰਜ਼ੀ ਰੱਖ ਲੈ, ਵੀ ਜਾਣੀ ਹੋਊ ਬਾਰਾਂ ਪਰ ਦਸ ਮੰਨੋ।
ਦਸ ਮੰਨ ਕੇ ਆ ਜਾਓ ਜੀ।
ਹਾਂ, ਵੀ ਦਸ ਮੰਨ ਕੇ ਲੈਵੇ ਆਪਦਾ, ਕੋਈ ਐ ਨਾ ਕਵੇ।
ਠੀਕ ਹੈ।
ਕੱਦ ਪੂਰਾ ਵੱਡਾ ਏ, ਛੋਟੀ ਜਿਹੀ ਨੀ ਗੀ।
ਕਿੰਨਵੇਂ ਸੂਏ ਸੂਈ ਆ ਬਾਈ?
ਸੂਆ ਬਈ ਤੀਜਾ ਏ।
ਠੀਕ ਹੈ ਜੀ।
ਹਾਂ, ਮਗਰ ਵੱਛਾ ਬਈ।
ਬੱਚਾ ਕੀ ਦਿੱਤਾ ਬਾਈ ਇਹਨੇ? ਮਗਰ ਬੱਚਾ, ਤੁਸੀਂ ਦੇਖ ਸਕਦੇ ਹੋ।
ਜੇਰ ਦੀ ਵੀਡੀਓ ਸਾਰੀ ਆਪਣੇ ਕੋਲ ਆ ਪ੍ਰੋਪਰ, ਜਿਹੜੀ ਅਗਲੇ ਨੇ ਦਿੱਤੀ ਆ।
ਠੀਕ ਠੀਕ ਆ ਜੀ।
ਨਾੜੂਆ ਬੱਚੇ ਦਾ ਨਾਲ ਆ, ਆ ਚੈੱਕ ਕਰ।
ਠੀਕ ਹੈ ਜੀ। ਨਾੜੂਆ ਤੁਸੀਂ ਚੈੱਕ ਕਰ ਸਕਦੇ ਹੋ। ਛੇ ਦਿਨ ਹੋ ਗਏ ਸੂਈ ਨੂੰ, ਜੇਰ ਜੂਰ ਦੀ ਪ੍ਰੋਪਰ ਗਾਰੰਟੀ ਹੋਊਗੀ।
ਹਾਂ,
ਤੇ ਬਾਈ ਕਹਿੰਦਾ ਦੁੱਧ ਬਾਰਾਂ ਕਿਲੋ ਹੋਊ, ਪਰ ਦਸ ਕਿਲੋ ਮੰਨ ਕੇ ਆ ਜਾਓ।
ਚਵਾਈ ਦੀ ਇੱਕ ਨੰਬਰ ਆ।
ਚਵਾਈ ਦੀ ਜਮਾ ਇੱਕ ਨੰਬਰ ਹੋਊ। ਤੜਕੇ ਸਾਢੇ ਅੱਠ ਵਜੇ ਚਵਾਈ ਹੋਈ ਵੀ ਆ ਤੇ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ ਹੁਣ ਤਾਂ। ਬਾਕੀ ਦੇਖ ਲਓ, ਗੰਨੇ ਵਰਗੀ ਪੂਰੀ ਧਾਰ ਆ।
ਕੋਈ ਪਸਮਾਈ ਨਹੀਂ, ਕੁਛ ਨਹੀਂ ਕੀਤਾ ਵਾ।
ਵੀਡੀਓ ਬਣਾਉਣ ਦਾ ਸਮਾਂ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਵਜੇ ਦਾ ਇਹ ਤੜਕੇ ਸਾਢੇ ਅੱਠ ਵਜੇ ਚਵਾਈ ਹੋਈ ਆ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊ, ਤੋੜ ਕੇ ਦਿਖਾ ਦੀ ਵੀਰ ਥੋੜੇ।
ਪੂਰੀ ਵੱਡੀ ਆ, ਕੋਈ ਛੋਟੀ ਜੀ ਨਾ ਸਮਝ ਲਿਆ ਨਹੀਂ ਵੀ ਛੋਟੀ ਜੀ ਬੱਚੀ ਜੀ ਆ।
ਫੁੱਲ ਜਾਤ ਬਰੀਡ ਵੀ ਚੰਗੀ ਆ ਤੇ ਵਜਨ ਵਾਲੀ ਗਾਂ ਏ। ਕਿੰਨਾ ਕੁ ਦੇ ਦੂ ਬਾਈ ਦੁੱਧ ਇਹ?
ਬਾਈ ਜਿਹੜੇ ਹਿਸਾਬ ਨਾਲ ਕੱਦ ਆ, ਜੇ ਕੋਈ ਚੰਗੀ ਸੇਵਾ ਕਰੂ ਦੁੱਧ ਵੀਹ ਕਿਲੋ ਵੀ ਚਵਾ ਸਕਦੀ ਆ ਗਾਂ, ਪਰ ਆਪਾਂ ਜਾਨੀ ਸੋਲਾਂ ਸਤਾਰਾਂ ਦਾ ਆਰਾਮ ਨਾਲ ਦਊਗੀ।
ਠੀਕ ਆ ਜੀ, ਦੇ ਦੂਗੀ ਸੋਲਾਂ ਸਤਾਰਾਂ ਕਿਲੋ ਦੁੱਧ, ਕੋਈ ਬਾਹਲਾ ਵੀ ਨਹੀਂ ਕਿਉਂਕਿ ਗਾਂ ਵਜਨ ਵਾਲੀ ਫੁੱਲ ਆ, ਕੱਦ ਕਾਠ ਦੀ ਫੁੱਲ ਆ।
ਹਾਂ,
ਬਾਕੀ ਹਜੇ ਸੂਈ ਨੂੰ ਵੀ ਛੇ ਦਿਨ ਹੀ ਹੋਏ ਆ। ਦਸ ਕਿੱਲੋ ਬਾਈ ਦੇ ਘਰੇ ਚੋ ਕੇ ਲੈ ਜਾਓ ਕੰਡੇ ਚਾੜ ਕੇ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ, ਚਾਹੇ ਛੇ ਟਾਈਮ। ਥਣਾਂ ਦੀ ਤੁਹਾਨੂੰ ਇਹ ਵੀ ਓਕੇ ਮਿਲੂਗੀ, ਬੇਫਿਕਰ ਹੋ ਕੇ ਆ ਜਾਓ। ਗੰਨੇ ਵਰਗੀ ਧਾਰ ਹੋਊਗੀ, ਚਵਾਈ ਦੀ ਇੱਕ ਨੰਬਰ, ਕੋਈ ਭੂਰ ਛਿੱਟਾ ਨੂੰ। ਮਗਰ ਇਹਦੇ ਵੱਛਾ, ਇਹਦਾ ਮੁੱਲ ਬਾਈ ਜਾਇਜ਼ ਆ।
ਮੁੱਲ ਕਰਾਉਣ ਨੂੰ ਭਲਾ ਪੰਤਾਲੀ ਮੰਗਾਲਾ, ਪੈਂਤੀ ਹਜ਼ਾਰ ਲੈਣਾ, ਸੌ ਰੁਪਈਏ ਇਹ ਚੋਂ ਛੱਡਣਾ।
ਠੀਕ ਆ ਜੀ, ਮੁੱਲ ਇਹਦਾ ਵੀ ਬਿਲਕੁਲ ਫਿਕਸ ਜਾਈ ਆ ਤੇ ਬਿਲਕੁਲ ਨਾਰਮਲ ਆ।
ਹਾਂ,
ਪੈਂ
ਪੈਂਤੀ ਹਜ਼ਾਰ ਚ ਕੋਈ ਏਡੀ ਗਾਂ ਦੇਵੇ ਆਪਾਂ ਲਵਾਂਗੇ ਵੀ, ਇਹ ਵੀ ਗੱਲ ਨਾਲ ਆ।
ਠੀਕ ਆ ਜੀ, ਪੈਂਤੀ ਹਜ਼ਾਰ ਰੁਪਿਆ ਬਾਈ ਕਹਿੰਦਾ ਮੁੱਲ ਆ, ਇਹਦੇ ਚ ਸੌ ਰੁਪਿਆ ਛੋੜ ਹੀ ਹੋਊਗੀ, ਫਿਕਸ ਜਿਹਾ ਮੁੱਲ ਆ। ਬਾਕੀ ਬਿਲਕੁਲ ਜਾਇਜ਼ ਮੁੱਲ ਕੀਤੇ ਆ ਵੀਰੋ।
ਗਾਂ ਵੇਖ ਲਓ ਬਈ ਕਿੱਡੀ ਆ, ਕਿਹੜਾ ਛੋਟੀ ਜੀ ਆ।
ਵਪਾਰ ਦਾ ਵੀਰ ਪੁਰਾਣਾ ਹੀ ਕੰਮ ਕਰਦੇ, ਕਈ ਵਪਾਰੀ ਵੀਰ ਵੀ ਇਹ ਤੋਂ ਗਾਈਆਂ ਲੈ ਕੇ ਅੱਗੇ ਲਿਜਾ ਕੇ ਵੇਚਦੇ ਆ, ਤਾਂ ਕਰ
ਹੱਥ ਨੂੰ ਗਾਂ ਪੂਰੀ ਫਸ ਜਾਣੀ ਬਈ ਐ।
ਪੂਰਾ ਹਵਾਨਾ ਸੋਹਣਾ ਤਿਆਰ ਕਰ ਲੈਣਾ। ਬਾਕੀ ਕੋਈ ਆਊਗਾ ਆਪਦੀ ਤਸੱਲੀ ਕਰ ਲੂਗਾ ਅੱਗੇ ਚੋਕੇ ਜੀ।
ਬਈ ਯਾਰ ਤਸੱਲੀ ਕਰਕੇ ਲਿਜਾਵੇ, ਆਪਾਂ ਲਾਂਭਾ ਨਹੀਂ ਲੈਣਾ ਕੱਲ ਨੂੰ, ਠੀਕ ਆ ਨਾ?
ਠੀਕ ਆ ਜੀ,
ਐ ਨਾ ਕੋਈ ਭੈਣ ਭਰਾ ਲਾਂਭਾ ਵਾਲਾ ਕੰਮ ਨਹੀਂ ਕਰਨਾ।
ਠੀਕ ਆ ਜੀ, ਆਪਦੀ ਤਸੱਲੀ ਬਾਈ ਕਹਿੰਦਾ ਮੇਰੇ ਘਰੇ ਚਾਹੇ ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜੇ, ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਊਗਾ ਨੰਬਰ।
ਹਾਂ, ਤਸੱਲੀ ਕਰਕੇ ਲਿਜਾਵੇ। ਜਿਹੜੀ ਗੱਲ ਹੁੰਦੀ ਆ ਕਰਨ ਵਾਲੀ ਜੇਰ ਦੀ ਤੇ ਥਣਾਂ ਦੀ, ਜੇਰ ਵੱਲੋਂ ਕੋਈ ਲੜ ਵੀ ਸੱਟ ਜਾਣ ਦੋਵੇਂ ਗਾਵਾਂ ਗਾਰੰਟੀ ਹੋਊਗੀ।
ਹਾਂਜੀ, ਠੀਕ ਆ ਜੀ, ਜੇਰ ਦੀ ਪ੍ਰੋਪਰ ਮੇਨ ਗੱਲ ਹੈ ਥਣਾਂ ਦੀ ਤੇ ਜੇਰ ਦੀ ਹੁੰਦੀ ਆ।
ਹਾਂ ਹਾਂ ਹਾਂ, ਦੁੱਧ ਤਾਂ ਬਈ ਅਗਲੇ ਨੇ ਕਿਲੋ ਘੱਟ ਵੀ ਦੇ ਦੂ, ਵੱਧ ਵੀ ਦੇ ਸਕਦੀ ਹੈ, ਦੁੱਧ ਸੇਵਾ ਦਾ ਹੁੰਦਾ।
ਸੇਵਾ ਦੇ ਦੁੱਧ ਸੇਵਾ ਦਾ ਜੀ।
ਹਾਂ,
ਠੀਕ ਆ ਜੀ, ਜੇਰ ਤੇ ਬਾਈ ਕਹਿੰਦਾ ਥਣਾਂ ਵੱਲੋਂ ਬੇਫਿਕਰ ਹੋ ਜਾਓ, ਉਹਦੀ ਆਪਣੀ ਗਾਰੰਟੀ ਹੋਊਗੀ, ਦੁੱਧ ਸੇਵਾ ਦਾ ਅਗਲੇ ਦਾ। ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਲੈ ਲੂ, ਘੱਟ ਕਰ ਲੂ ਤਾਂ ਘੱਟ ਲੈ ਲੂਗਾ।
ਆਹ ਗਾਂ ਤਾਂ ਪਿੰਡੋਂ ਲਈ ਵੀ ਪੂਰੀ ਤਸੱਲੀ ਵਾਲੀ ਹੈ, ਕੋਈ ਉਹੋ ਜਿਹਾ ਕੰਮ ਹੈ ਨਹੀਂ ਗਾਂ ਜੇ ਕੋਈ ਮਰਜ਼ੀ ਕੋਈ ਭੈਣ ਭਰਾ ਲੈ ਸਕਦਾ।
ਠੀਕ ਆ ਜੀ, ਚਾਹੇ ਜਵਾਕ ਚੋਈ ਜਾਣ ਤੇ ਗਾਈਆਂ ਸੀਲ ਸਾਊ ਕਰਮ ਵਾਲੀਆਂ ਤਿੰਨੇ ਹੀ ਬਹੁਤ ਆ ਜੀ।
ਹਾਂ।
ਬਾਕੀ ਕਨੈਕਟ ਬਾਈ ਨਾਲ ਕਰ ਸਕਦੇ ਹੋ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।